ਅੱਜ ਤਾਂ ਕਮਾਲ ਹੋ ਗਿਆ।
ਨਾਲ ਸੰਤਾਂ ਦੇ ਬਹਾਰਾਂ ਚੱਲ ਆਈਆਂ, ਵੇੜਾ ਖੁਸ਼ਹਾਲ ਹੋ ਗਿਆ।
ਨਾਲ ਸੰਤਾਂ ਦੇ ਬਹਾਰਾਂ ਚੱਲ ਆਈਆਂ, ਵੇੜਾ ਖੁਸ਼ਹਾਲ ਹੋ ਗਿਆ।
ਉਹ ਭਾਵੇਂ ਆ ਦੇ ਦੇ, ਭਾਵੇਂ ਆ ਦੇ ਦੇ, ਭਾਵੇਂ ਆ ਦੇ ਦੇ, ਭਾਵੇਂ ਆ ਦੇ ਦੇ, ਸੁਖਦਾਈ ਹੋਵੇ ਸੰਤਾਂ ਨੂੰ ਜੋ ਦੇ।
ਅੱਖਾਂ ਜਦੋਂ ਟੇਕਿਆ,
ਬਈ ਨੂਰੀ ਨੂਰੀ ਨਜ਼ਰ ਚੋਂ ਇਹਨੇ ਮੈਨੂੰ ਵੇਖਿਆ,
ਨੂਰੀ ਨੂਰੀ ਨਜ਼ਰਾਂ ਚੋਂ ਇਹਨੇ ਮੈਨੂੰ ਵੇਖਿਆ।
ਤਨ ਮਨ ਮੇਰਾ ਠਰ ਗਿਆ ਨੀ, ਉਹ ਮੈਨੂੰ ਭਗਤੀ ਦਾ ਨਸ਼ਾ ਜਿਹਾ, ਉਹ ਮੈਨੂੰ ਭਗਤੀ ਦਾ ਨਸ਼ਾ ਜਿਹਾ, ਉਹ ਮੈਨੂੰ ਭਗਤੀ
ਚੜ ਗਿਆ ਨੀ, ਚੜ ਗਿਆ ਨੀ, ਦਾ ਨਸ਼ਾ ਜਿਹਾ ਚੜ ਗਿਆ ਨੀ।
ਹੋ ਪ੍ਰਭੂ ਚੁਨਰੀ ਮੇਰੀ ਭਗਤੀ ਕੇ
ਰੰਗ ਮੇ ਰੰਗ ਦੇਣਾ,
ਹੋ ਪ੍ਰਭੂ ਚੁਨਰੀ ਮੇਰੀ ਕੇ ਰੰਗ ਮੇ ਹੋ ਪ੍ਰਭੂ ਚੁਨਰੀ ਮੇਰੀ
ਭਗਤੀ ਕੇ ਰੰਗ ਰੰਗ ਦੇਣਾ, ਭਗਤੀ ਕੇ ਰੰਗ ਮੇ ਰੰਗ ਦੇਣਾ।
ਸਰਕਾਰ ਸੰਭਾਲੀ ਰੱਖਣਾ, ਦਾਤਾਰ ਸੰਭਾਲੀ ਰੱਖਣਾ,
ਸਰਕਾਰ ਸੰਭਾਲੀ ਰੱਖਣਾ, ਦਾਤਾਰ ਸੰਭਾਲੀ
ਰੱਖਣਾ। ਮੈਂ ਮੇਰੀ ਕਦੇ ਚਿੱਤ ਚ ਨਾ ਆਵੇ,
ਮੈਂ ਮੇਰੀ ਕਦੇ ਚਿੱਤ ਚ ਨਾ ਆਵੇ,
ਆਪਣੇ ਖਿਆਲੀ ਰੱਖਣਾ।
ਸਰਕਾਰ ਦਾਤਾ, ਸਰਕਾਰ ਸੰਭਾਲੀ ਰੱਖਣਾ,
ਦਾਤਾਰ ਸੰਭਾਲੀ ਰੱਖਣਾ। ਜਿਨ੍ਹਾਂ ਗੁਰ ਚਰਨਾਂ ਦੇ ਨਾਲ ਪ੍ਰੀਤਾਂ ਲਾਈਆਂ ਨੇ, ਜਿਨ੍ਹਾਂ
ਗੁਰ ਚਰਨਾਂ ਦੇ ਨਾਲ ਪ੍ਰੀਤਾਂ ਲਾਈਆਂ ਨੇ,
ਨੇ, ਉਹ ਫਿਰ ਜੰਨਤ ਵਾਲੀਆਂ ਖੁਸ਼ੀਆਂ
ਇਹਦੇ ਦਰ ਤੋਂ ਪਾਈਆਂ ਨੇ। ਉਹ ਫਿਰ ਜੰਨਤ ਵਾਲੀਆਂ ਖੁਸ਼ੀਆਂ ਇਹਦੇ ਦਰ ਤੋਂ ਪਾਈਆਂ
ਨੇ। ਸ਼ੁਕਰਾਨਾ ਸ਼ੁਕਰਾਨਾ ਸਤਿਗੁਰ ਦਾ ਸ਼ੁਕਰਾਨਾ,
ਸ਼ੁਕਰਾਨਾ ਸ਼ੁਕਰਾਨਾ ਸਤਿਗੁਰ ਦਾ ਸ਼ੁਕਰਾਨਾ।
ਉਹ ਗੁਰੂ ਅਮਰ ਲੋਕ ਤੋਂ ਆਇਆ ਵਿਛੜੇ ਮੇਲਣ ਨੂੰ, ਵਿਛੜੇ ਮੇਲਣ ਨੂੰ। ਗੁਰੂ
ਅਮਰ ਲੋਕ ਤੋਂ ਆਇਆ ਵਿਛੜੇ ਮੇਲਣ ਨੂੰ, ਵਿਛੜੇ
ਤਾਂ ਬਸ ਤੂੰ ਸਹਾਰਾ ਜ਼ਿੰਦਗੀ ਦਾ, ਪਰ ਤੇਰੇ ਤੇਰੇ ਬਾਝੋਂ ਨਹੀਂ ਗੁਜ਼ਾਰਾ ਜ਼ਿੰਦਗੀ ਦਾ, ਤੇਰੇ ਬਾਝੋਂ ਨਹੀਂ ਗੁਜ਼ਾਰਾ।
ਤੂੰ ਅਰਸ਼ ਫਰਸ਼ ਦਾ ਵਾਲੀ ਏ,
ਤੂੰ ਅਰਸ਼ ਫਰਸ਼ ਦਾ ਵਾਲੀ ਏ,
ਤੇਰੀ ਜੱਗ ਤੋਂ ਸ਼ਾਨ ਨਿਰਾਲੀ ਏ,
ਤੇਰੀ ਜੱਗ ਤੋਂ ਸ਼ਾਨ ਨਿਰਾਲੀ ਏ।
ਐਥੋਂ ਕੋਈ ਨਾ ਮੁੜਿਆ ਖਾਲੀ ਏ, ਸਭ ਜਾਣ ਝੋਲੀਆਂ ਭਰ ਜੀ। ਮੇਰੀ ਤੋੜ ਨਿਭਾ ਦਿਓ ਜੀ, ਦਾਤਾ ਮੇਰੀ ਜਿੰਦ ਅਰਦਾਸਾਂ ਕਰਦੀ। ਮੇਰੀ ਤੋੜ ਨਿਭਾ ਦਿਓ ਜੀ, ਦਾਤਾ ਮੇਰੀ ਜਿੰਦ ਅਰਦਾਸਾਂ ਕਰਦੀ।
ਬਾਂਹ ਫੜ ਲਈ ਅਸਾਂ ਦੀ ਛੋੜੀ ਨਾ,
ਬਾਂਹ ਫੜ ਲਈ ਅਸਾਂ ਦੀ ਛੋੜੀ ਨਾ,
ਆ ਪਿਆਰ ਦਾ ਨਾਤਾ ਤੋੜੀ ਨਾ,
ਆ ਪਿਆਰ ਦਾ ਨਾਤਾ ਤੋੜੀ ਨਾ।
ਇਹਨਾਂ ਚਰਨਾਂ ਨਾਲੋਂ ਵਿਛੋੜੀ ਨਾ ਰਹੇ ਅਸੀਂ ਬੇਨਤੀ। ਚੱਲ ਕੇ ਆ ਗਏ ਖੁਸ਼ੀਆਂ ਖੇੜੇ,
ਚੱਲ ਕੇ ਆ ਗਏ ਖੁਸ਼ੀਆਂ ਖੇੜੇ।
ਸਭ ਖੁਸ਼ੀਆਂ ਨੇ ਹੁਣ ਵਾਲਿਆ, ਸ਼ੁਕਰੀਆ
ਤੇਰਾ, ਸ਼ੁਕਰੀਆ ਤੇਰਾ,
annivarsry ਮਨਾਉਣ ਵਾਲਿਆ,
ਸ਼ੁਕਰੀਆ ਤੇਰਾ, ਸ਼ੁਕਰੀਆ ਤੇਰਾ,
ਇਸ ਘਰ 'ਚ ਬੁਲਾਉਣ ਵਾਲਿਆ,
ਸ਼ੁਕਰੀਆ ਤੇਰਾ। ਸਾਈਆਂ ਸਾਡਾ ਸ਼ਾਮ ਸਵੇਰਾ, ਤੈਨੂੰ ਤੱਕ ਤੱਕ, ਤੈਨੂੰ ਤੱਕ ਤੱਕ, ਤੈਨੂੰ ਤੱਕ ਤੱਕ ਰੱਜਦਾ ਨਾ ਹੁਣ ਤਾਂ ਜੀ ਮਾਲਕਾ ਮੇਰਾ। ਤੈਨੂੰ ਤੱਕ ਤੱਕ ਰੱਜਦਾ ਨਾ ਹੁਣ ਤਾਂ ਜੀ ਮਾਲਕਾ ਮੇਰਾ।
ਦੁਨੀਆ ਤੇ ਅਮਰ ਰਹੇ ਆਪਣਾ ਪਿਆਰ ਮੇਰੇ ਦਿਲ ਜਾਨੀ,
ਦੁਨੀਆ ਤੇ ਅਮਰ ਰਹੇ ਆਪਣਾ ਪਿਆਰ ਮੇਰੇ ਦਿਲ ਜਾਨੀ।
ਨਾ ਕਦੇ ਚਿਤਾਰੀ ਵੇ ਮਹਿਰਮਾ ਪੱਪੀ ਦੀ ਕੋਈ ਖਾਮੀ,
ਨਾ ਕਦੇ ਚਤਾਰੀ ਵੇ ਮਹਿਰਮਾ ਪੱਪੀ ਦੀ ਕੋਈ ਖਾਮੀ।
ਔਕਾਤ ਕੀ ਮੇਰੀ ਏ, ਔਕਾਤ ਕੀ ਮੇਰੀ ਏ, ਮੁੱਲ ਤਾਂ ਤੇਰੇ ਗਿਆਨ ਨੇ ਪਾਇਆ।
ਤੇਰੇ ਬਿਨ ਤਾਂ, ਤੇਰੇ ਬਿਨ ਤਾਂ, ਤੇਰੇ ਬਿਨ ਤਾਂ ਮਹਿਰਮਾ ਵੇ ਸਾਨੂੰ ਕਿਸੇ ਨਹੀਂ ਅਪਣਾਇਆ।
ਤੇਰੇ ਬਿਨ ਤਾਂ ਮਹਿਰਮਾ ਵੇ ਸਾਨੂੰ ਕਿਸੇ ਨਹੀਂ ਅਪਣਾਇਆ।
ਬਈ ਵਾਹ ਸਤਿਗੁਰ ਦੀਆਂ ਬਾਤਾਂ, ਵਾਹ ਬਈ ਵਾਹ ਦਾਤੇ ਦੀਆਂ ਬਾਤਾਂ, ਮੁਰਸ਼ਿਦ ਦੀਆਂ ਬਾਤਾਂ।
ਵਾਹ ਬਈ ਵਾਹ।
ਪ੍ਰਭੂ ਗਿਆਨ ਬਖਸ਼ ਕੇ ਕਰੋ ਦੂਰ ਹਨੇਰੇ, ਪ੍ਰਭੂ ਗਿਆਨ ਬਖਸ਼ ਕੇ ਕਰੋ ਦੂਰ ਹਨੇਰੇ। ਅਰਦਾਸ ਦਾਤਿਆ
ਚਰਨਾਂ ਵਿੱਚ ਤੇਰੇ, ਅਰਦਾਸ ਦਾਤਿਆ।
ਦੁੱਖ ਗਮ ਕੋਈ ਦਾਤਾ ਨਾ ਕਿਸੇ ਨੂੰ ਘੇਰੇ, ਦੁੱਖ ਗਮ ਕੋਈ ਦਾਤਾ ਨਾ ਕਿਸੇ ਨੂੰ ਘੇਰੇ। ਅਰਦਾਸ ਦਾਤਿਆ ਚਰਨਾਂ ਵਿੱਚ ਤੇਰੇ, ਅਰਦਾਸ ਦਾਤਿਆ
ਚਰਨਾਂ ਵਿੱਚ ਤੇਰੇ।
ਸੁੱਖਾਂ ਨਾਲ ਦਾਤਾ ਤੂੰ ਸਭ ਦੀ ਝੋਲੀਆਂ ਭਰ ਦੇ, ਜੀਵਨ ਇਹ ਬੀਤੇ ਤੇਰੀ ਸੇਵਾ ਕਰਦੇ। ਸੁੱਖਾਂ ਨਾਲ ਦਾਤਾ ਝੋਲੀਆਂ ਭਰ ਦੇ, ਜੀਵਨ ਇਹ ਬੀਤੇ ਤੇਰੀ ਸੇਵਾ ਕਰਦੇ। ਪੱਪੀ ਤੇ ਕੀਤੇ ਉਪਕਾਰ ਬਥੇਰੇ, ਪੱਪੀ ਤੇ ਕੀਤੇ ਉਪਕਾਰ ਬਥੇਰੇ, ਅਰਦਾਸ ਦਾਤਿਆ ਚਰਨਾਂ ਵਿੱਚ ਤੇਰੇ, ਅਰਦਾਸ ਦਾਤਿਆ ਚਰਨਾਂ ਵਿੱਚ ਤੇਰੇ, ਅਰਦਾਸ ਦਾਤਿਆ ਚਰਨਾਂ ਵਿੱਚ ਤੇਰੇ। ਬੋਲੀਏ ਸਤਿਗੁਰੂ ਮਾਤਾ
ਸੁਦੀਕਸ਼ਾ ਸੁਰਿੰਦਰ ਹਰਦੇਵ ਜੀ ਮਹਾਰਾਜ ਕੀ।
ਨਿਰੰਕਾਰੀ ਰਾਜ ਮਾਤਾ ਗੁਰਬਚਨ
ਅਵਤਾਰ ਕੀ ਜੈ। ਹੋਣ ਵਧਾਈਆਂ
ਮੀਨਾ ਜੀ ਨੂੰ ਹੋਣ ਵਧਾਈਆਂ,
ਮੀਨਾ ਜੀ ਨੂੰ ਹੋਣ ਵਧਾਈਆਂ।
ਮਿੱਠੀਆਂ ਮਿੱਠੀਆਂ ਪਿਆਰੀਆਂ ਪਿਆਰੀਆਂ ਵਧੀਆ ਵਧੀਆ ਕਚੋਰੀਆਂ ਖੜਾਈਆਂ,
ਵਧੀਆ ਵਧੀਆ ਕਚੋਰੀਆਂ ਖੜਾਈਆਂ।
ਤੂੰ ਬੇਚੈਨੀ ਹੋਵੇ ਨਾ, ਦੁਖੀ ਕੋਈ ਹੋਵੇ ਨਾ, ਆਖੇ ਕੋਈ ਰੋਵੇ ਨਾ, ਖੁਸ਼ੀ ਦੇ ਦੇ ਇਤਨੀ ਤੂੰ ਬੇਚੈਨੀ ਹੋਵੇ ਨਾ, ਸਭ ਨੂੰ ਤੂੰ ਦੇ ਦੇ ਆਪਣਾ ਪਿਆਰ ਮੇਰੇ ਦਾਤਿਆ, ਸਭ ਨੂੰ ਤੂੰ ਦੇ ਦੇ ਆਪਣਾ ਪਿਆਰ ਮੇਰੇ ਦਾਤਿਆ। ਜਗ ਨੂੰ ਸੁਖੀ ਕਰ ਮੰਗ ਇਹੋ ਦਾਤਿਆ, ਹੱਥ ਜੋੜ ਕਰਾਂ ਅਰਦਾਸ ਦਾਤਿਆ, ਹੱਥ ਜੋੜ ਕਰਾਂ ਅਰਦਾਸ ਦਾਤਿਆ। ਗੁਰਮਤਿ ਹਰ ਮਨ ਵਸੇ, ਦੁਰਮਤ ਦੂਰ ਨਸੇ, ਹੁਕਮ ਕੋਈ ਟਾਲੇ ਨਾ, ਮਨ ਮਤ ਪਾਲੇ ਨਾ। ਗੁਰਮਤਿ ਹਰ ਮਨ ਵਸੇ, ਦੁਰਮਤ ਦੂਰ ਨਸੇ, ਹੁਕਮ ਕੋਈ ਟਾਲੇ ਨਾ, ਮਨ ਮਤ ਪਾ ਲੈਣਾ। ਬਾਬੂ ਜਗ ਚਰਨਾਂ ਦਾ ਦਾਸ ਤੇਰਾ ਦਾਤਿਆ, ਬਾਬੂ ਜਗ ਚਰਨਾਂ ਦਾ ਦਾਸ ਤੇਰਾ ਦਾਤਿਆ। ਜਗ ਨੂੰ ਸੁਖੀ ਕਰੇ ਮੰਗ ਇਹੋ ਦਾਤਿਆ, ਹੱਥ ਜੋੜ ਕਰਾਂ ਅਰਦਾਸ ਦਾਤਿਆ, ਹੱਥ ਜੋੜ ਕਰਾਂ ਅਰਦਾਸ ਦਾਤਿਆ।
ਧੰਨਵਾਦ।
ਕਿਆ ਬਾਤ ਹੈ।
ਬਹੁਤ ਸੋਹਣਾ।